ਆਹ ਸੀ ਕਮਰਾ ਜੀ, ਤਿੰਨ ਬੈੱਡ ਲੱਗੇ, ਇੱਕ ਸਿੰਗਲ ਸਿੰਗਲ ਕਰਕੇ ਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਇੱਥੋਂ ਰਵਾਨਾ ਹੋਣ ਲੱਗੇ 13 ਅਕਤੂਬਰ 2024 ਦੇ, ਤੇ ਆਹ ਆਪਣੀ ਗੱਡੀ ਆ। ਹੁਣ ਵਾਪਸੀ ਦੇ ਮਨਮਾੜ ਚੱਲਦੇ ਆ ਜੀ। ਸੋ ਇੱਧਰ ਪ੍ਰਸ਼ਾਦਾ ਛਕਣ ਚੱਲੇ ਆ ਆਹ ਟਰਾਲਿਆਂ ਤੇ, ਪਿੰਡ ਬੜੂੰਦੀ, ਪੰਜਾਬ। ਵਾਹਿਗੁਰੂ ਜੀ। ਇਹ ਆ ਜੀ। ਸੋ ਪ੍ਰਸ਼ਾਦਾ ਛਕ ਕੇ ਬਾਹਰ ਆ ਗਏ ਆ ਵਾਹਿਗੁਰੂ ਜੀ ਇਧਰੋਂ, ਤੇ ਬਟ ਗਈ ਹੈ। ਕਹਿੰਦੇ ਨਾਲ ਜਿਹੜਾ ਨਾਲ ਪ੍ਰਸ਼ਾਦਾ ਲੈ ਕੇ ਜਾਣਾ ਉਹ ਹੈਗਾ ਜੀ 7 ਵਜੇ ਦਾ, 7 ਵਜੇ ਪ੍ਰਸ਼ਾਦਾ ਮਿਲੂਗਾ। ਸੋ ਆਹ ਗੱਡੀਆਂ ਨਾਨਕ ਝੀਰੇ ਚੱਲੀਆਂ, ਸ਼ਾਇਦ ਨਾਨਕ ਝੀਰੇ ਜਾਂ ਫਿਰ ਲੋਕਲ ਗੁਰਦੁਆਰੇ। ਤੇ ਇਹ 450 ਦਾ ਉਹਦਾ ਰੇਟ ਸੀਗਾ ਬਿਦਰ ਦਾ, ਨਾਨਕ ਝੀਰੇ ਦਾ। ਬਾਕੀ ਪਤਾ ਨਹੀਂ ਲੋਕਲ ਗੁਰਦੁਆਰੇ ਦਾ ਕੀ ਰੇਟ ਹੈ। ਜਾਂਦੇ ਜਾਂਦੇ ਅਸੀਂ ਮਹਾਰਾਜ ਦੇ ਘੋੜੇ ਦੇ ਦਰਸ਼ਨ ਕਰਨ ਆਏ ਸੀਗੇ, ਤੇ ਆਹ ਗੱਡੀ ਖੜੀ ਹੈ ਗੁਰਦੁਆਰਾ ਸਾਹਿਬ ਬੌਲੀ ਦਮਦਮਾ ਸਾਹਿਬ। ਅਸਲ ਵਿੱਚ ਪਤਾ ਕੀ ਹੈ, ਮੈਂ ਪਤਾ ਨਹੀਂ ਆਏ ਨੂੰ 20 ਸਾਲ ਹੋ ਗਏ, 22 ਸਾਲ ਹੋ ਗਏ। ਉਦੋਂ ਵਾਹਿਗੁਰੂ ਜੀ ਕੀ ਸੀਗਾ ਵੀ ਇਹ ਲੋਕਲ ਗੁਰਦੁਆਰਿਆਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆਉਂਦਾ ਸੀਗਾ, ਮਹਾਰਾਜ ਦੇ ਘੋੜੇ ਦੇ ਦਰਸ਼ਨ ਹੁੰਦੇ ਸੀ ਇੱਥੇ, ਠੀਕ ਹੈ। ਹੁਣ ਪਤਾ ਨਹੀਂ ਕੀ ਗੱਲ ਹੈ, ਲੋਕਲ ਗੁਰਦੁਆਰਿਆਂ ਦੇ ਜਾਂ ਨਾਮ ਹੀ ਨਹੀਂ ਆਉਂਦਾ ਗਾ। ਸੋ ਇਹ ਪਤਾ ਨਹੀਂ ਕੀ ਗੱਲ ਹੋਈ। ਇੱਕ ਬਾਰਾਂਦਰੀ ਹੁੰਦੀ ਸੀਗੀ, ਉਹਦਾ ਕੋਈ ਨਾਮ ਨਿਸ਼ਾਨ ਹੀ ਹੈ ਨਹੀਂਗਾ ਵੀ ਸੱਚਖੰਡ ਦੇ ਵਿੱਚ। ਤੇ ਚਲੋ ਹੁਣ ਪਹਿਲਾਂ ਬੌਲੀ ਸਾਹਿਬ ਚੱਲਦੇ ਹਾਂ, ਅੱਗੇ ਬੌਲੀ ਸਾਹਿਬ ਹੈ, ਤੇ ਉਸ ਤੋਂ ਬਾਅਦ ਘੋੜੇ ਦਰਸ਼ਨ ਕਰਕੇ ਅੱਗੇ ਨਿਕਲਦੇ ਹਾਂ। ਇਹਨੂੰ ਕੀ ਕਹਿੰਦੇ ਆ? ਅਸਤਬਲ, ਅਸਤਬਲ ਕਹਿੰਦੇ ਆ। ਤੇ ਇਹ ਜਿੱਥੇ ਘੋੜੇ ਰੱਖੇ ਜਾਂਦੇ ਉਹਨਾਂ ਨੂੰ ਅਸਤਬਲ ਕਹਿੰਦੇ ਆ। ਮਾਇਆ ਲਿਖਾਰੀ ਪਾ ਜਮ੍ਹਾਂ ਕਰਾ ਕੇ ਪ੍ਰਾਪਤ ਕਰੋ ਜੀ। ਹੈਂ, ਹੋ ਰਿਹਾ ਘੋੜਾ ਮੇਰੇ ਖਿਆਲ ਨਾਲ। ਸੋ ਇਹ ਆ ਘੋੜੇ ਭਾਈ ਅਸਤਬਲ ਦੇ। ਵਾਹ ਵੀ ਵਾਹ, ਹੈਂ, ਸੋਹਣੇ ਸੋਹਣੇ ਘੋੜੇ ਆ ਬਾਈ। ਨਹੀਂ ਨਹੀਂ,
ਆ ਲਿਖਿਆ ਪਿਆ ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਸਵਾ, ਘੋੜੇ ਦਾ ਨਾਮ ਰਾਜੂ।
ਅੱਛਾ, ਘੋੜੇ ਦਾ ਨਾਮ ਰਾਜੂ ਹੈ।
ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ
ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਸਵਾ, ਸਵਾ ਉਹ ਮਾਧਵ
ਰਾਜੂ।
ਸੁੱਤਾ ਪਿਆ।
ਘੋੜਾ ਲਿਖਿਆ ਪਿਆ।
ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਕਾਰਬਨ। ਆਹ ਲੱਗਦਾ ਘੋੜਾ ਮੈਨੂੰ ਮਹਾਰਾਜ ਦੇ ਇਹਦੇ ਚੋਂ ਆਹ ਘੋੜਾ ਹੈ ਭਾਈ। ਹੈਂ, ਕਿਆ ਰੂਪ ਹੈ, ਆਹ ਘੋੜਾ ਲੱਗਦਾ। ਦਾ ਦਸ਼ਮ ਪਿਤਾ ਦਾ ਘੋੜਾ ਇਹ, ਬਾਬਾ ਅਨਮੋਲ ਸਿੰਘ ਜੀ, ਬਾਬਾ ਅਨਮੋਲ ਸਿੰਘ ਨਾਮ ਹੈ ਇਹਨਾਂ ਦਾ। ਤੇ ਇਹ ਇੱਧਰ ਹੀ ਵਾਹਿਗੁਰੂ ਜੀ। ਸੋ ਇਹ ਆਈ ਬੌਲੀ ਸਾਹਿਬ ਗੁਰਦੁਆਰਾ ਸਾਹਿਬ, ਮਤਲਬ ਬੌਲੀ ਇੱਧਰਲੇ ਪਾਸੇ ਆ, ਆਹ ਰਹੀ ਗੁਰਦੁਆਰਾ ਬੌਲੀ। ਆਹੀ ਪਾਣੀ ਹੁਣ ਜਿਹੜਾ ਮੇਰੇ ਖਿਆਲ ਨਾਲ ਅੱਗੇ ਵਰਤਿਆ ਜਾਂਦਾ। ਤੇ ਆਹ ਗੱਡੀ ਖੜੀ ਆਪਣੀ, ਧੋਤੀ ਨਹੀਂ ਗੀ। ਚਲੋ ਚੱਲਦੇ ਹਾਂ, ਚੱਲ ਪਏ ਹਾਂ ਵਾਹਿਗੁਰੂ ਜੀ ਹਜ਼ੂਰ ਸਾਹਿਬ ਤੋਂ manmad ਵੱਲ। ਤੇ ਗੱਡੀ ਆਪਣੀ ਚੱਲੀ ਹੈ, ਆਹ ਲਓ ਗੱਡੀ ਆਪਣੀ ਫੇਰ ਇੱਕ ਆਠਾ ਵਧਾਊਗੀ ਹੁਣ। ਹੋ ਗਿਆ ਜੀ 68,888 ਕਿਲੋਮੀਟਰ ਤੋਂ ਆਪਾਂ ਚੱਲੇ ਹਾਂ ਵਾਪਸੀ ਤੇ manmad ਨੂੰ। ਸੋ ਇਹ ਰੋਡ ਹੈਗਾ ਜੀ ਪੁਰਨਾ, ਨਾਂਦੇੜ ਟੂ ਪੁਰਨਾ ਜਾਵਾਂਗੇ, ਪੁਰਨਾ ਤੋਂ ਅਸੀਂ ਜਾਵਾਂਗੇ ਪਾਥਰੀ, ਪਾਥਰੀ ਤੋਂ ਜਾਣਾ ਅਸੀਂ ਅਸ਼ਟੀ, ਅਸ਼ਟੀ ਤੋਂ ਫਿਰ ਅਸੀਂ ਅੰਬੜ, ਨਹੀਂ ਅੰਬੜ ਤੋਂ ਅਸ਼ਟੀ, ਪਤਾ ਨਹੀਂ ਅਸ਼ਟੀ ਤੋਂ ਅੰਬੜ ਐਂ ਕਰਕੇ ਆ, ਅਤੇ ਉਸ ਤੋਂ ਬਾਅਦ ਔਰੰਗਾਬਾਦ ਪਹੁੰਚ ਜਾਂਗੇ। ਸੋ ਇਹ ਰੋਡ ਨਵਾਂ ਬਣਦਾ ਪਿਆ, ਬੜਾ ਸ਼ਾਨਦਾਰ ਰੋਡ ਹੈ। ਮੈਂ ਤਾਂ ਟੈਕਸੀਆਂ ਤੋਂ ਪੁੱਛਿਆ ਸੀਗਾ, ਫਿਰ ਉਹਨਾਂ ਨੇ ਇਹੀ ਰੋਡ ਰੈਕਮੈਂਡ ਕੀਤਾ ਸੀਗਾ। ਬਾਕੀ ਵਿਊ ਵੇਖ ਲਓ ਇੱਧਰ ਦੇ, ਠੀਕ ਹੈ, ਲਾਲ ਲਾਲ ਮਿੱਟੀ, ਮਿੱਟੀ ਲਾਲ ਲਾਲ ਇਹਨਾਂ ਦੀ, ਕਿਤੇ ਕਾਲੀ ਕਾਲੀ ਆ ਜਾਂਦੀ ਆ। ਅਤੇ ਫਿਰ ਆਹ ਰੋਡ ਬੜਾ ਸ਼ਾਨਦਾਰ ਮਿਲ ਗਿਆ। 18 ਕਿਲੋਮੀਟਰ ਬਾਅਦ ਪਿੰਡ ਚੁੜਾਵਾ ਆਊਗਾ, ਚੁੜਾਵੇ ਤੋਂ ਫਿਰ ਖੱਬੇ ਲੈਣਾ। 106 ਕਿਲੋਮੀਟਰ ਅਗਲੀ CNG ਆ। ਸਾਨੂੰ ਇਸ ਰੋਡ 'ਤੇ ਕਮ ਸੇ ਕਮ ਅੱਧਾ ਪੌਣਾ ਘੰਟਾ ਹੋ ਗਿਆ ਅਤੇ ਫਿਲਹਾਲ ਸਾਨੂੰ ਨਾ ਤਾਂ ਬੱਸ ਮਿਲੀ ਜਾਂਦੀ, ਨਾ ਟਰੱਕ ਮਿਲਿਆ ਕੋਈ, ਅਤੇ ਰੋਡ ਖਾਲੀ ਹੈ, ਮਤਲਬ ਬ੍ਰੇਕ ਬਸ ਮੋੜਾਂ 'ਤੇ ਪੈਂਦੀ ਵੀ ਤਿੱਖੇ ਮੋੜ ਆ ਪਿੰਡ ਦੇ, ਇਹ ਪਿੰਡ ਦੇ ਤਿੱਖੇ ਮੋੜ ਆ, ਪਿੰਡਾਂ ਵਿੱਚ ਦੀ ਸੜਕ ਨਿਕਲੀ ਇਹ, ਅਤੇ ਤਾਂ ਕਰਕੇ ਫਿਰ ਸਾਨੂੰ ਕੋਈ ਮੋੜ ਨਹੀਂ। ਆਹ ਗੱਡੇ ਵਾਲਾ ਦੇਖਿਓ, ਇਹ ਅਜੇ ਵੀ ਐਂ ਹੀ ਚੱਲਦੇ ਆ। ਥੋੜ੍ਹਾ ਜਿਹਾ ਟੋਟਾ ਆਇਆ ਹੁਣ, ਅਤੇ ਮਤਲਬ ਕਿ ਉਹ ਜਿਹੜਾ ਰੋਡ ਸੀ ਜਿਹੜਾ ਆਪਾਂ ਪਏ ਸੀਗੇ ਪੁਰਨਾ ਵਾਲਾ, ਪੁਰਨਾ ਤੋਂ ਆ ਕੇ ਸਿੱਧਾ ਇਸ ਰੋਡ 'ਤੇ ਆ ਕੇ ਮਿਲਦਾ। ਹੁਣ ਇੱਥੋਂ 2.5 ਕਿਲੋਮੀਟਰ ਬਾਅਦ ਇਹ ਫੇਰ ਖੱਬੇ ਮੁੜ ਜਾਂਦਾ ਅਤੇ 44 ਮਿੰਟ ਦਾ ਰਸਤਾ, 47 ਕਿਲੋਮੀਟਰ ਰਹਿ ਗਿਆ ਹੁੰਦਾ ਜਿਹੜੀ CNG ਮਿਲੂਗੀ ਅੱਗੇ ਜਾ ਕੇ ਆਪਾਂ ਨੂੰ। ਮੈਂ CNG ਤੋਂ CNG ਐਂ ਕਰਕੇ ਲਾ ਕੇ ਚੱਲਦਾ ਵੀ ਜੇ ਰਸਤੇ ਦੇ ਵਿੱਚ ਜਿੱਥੇ ਜਿੱਥੇ CNG ਆਉਂਦੀ ਆ ਉਹਦਾ GPS ਲਾ ਲਈਦਾ। ਆ ਗਿਆ ਉਮਰੀ ਵਾਲੇ ਪਾਸੇ ਜਾਣਾ, ਉਮਰੀ 10 ਕਿਲੋਮੀਟਰ, ਉਮਰੀ 10 ਕਿਲੋਮੀਟਰ। ਰੋਡ ਆ ਵੀ ਸ਼ਾਨਦਾਰ ਹੀ ਹੈ ਰੋਡ, ਵੈਸੇ ਪਿਛਲਾ ਵੀ ਆਪਾਂ ਵਧੀਆ ਆਏ ਹਾਂ।
ਬ੍ਰੇਕਰ ਬੜਾ ਸੋਚ ਕੀਤਾ।
ਸਪੀਡ ਬ੍ਰੇਕਰ ਹਜੇ ਤਾਂ ਉਸ ਰੋਡ 'ਤੇ ਤਾਂ ਨਹੀਂ ਲੱਗੇਗਾ ਹਜੇ ਤੱਕ। ਇੱਥੇ ਦੇਖਦੇ ਹਾਂ ਕਿੰਨਾ ਕੁ ਹੈਗੀ ਹੈ। 8.4 ਕਿਲੋਮੀਟਰ ਤੋਂ ਖੱਬੇ ਮੁੜਨਾ। ਜਦੋਂ ਪਹਿਲਾਂ ਚੱਲੇ ਸੀਗੇ ਉਦੋਂ ਬੱਦਲ ਹੈ ਨਹੀਂ ਸੀਗੇ, ਅਤੇ ਹੁਣ ਬਣਦੇ ਬਣਦੇ ਹੁਣ ਮਤਲਬ ਕਿ ਮੱਧਮ ਮੱਧਮ ਜਿਹੇ ਬਣੀ ਜਾਂਦੇ ਅਜੇ, ਅਤੇ ਇਹੀ ਹੁਣ ਦੁਪਹਿਰ ਨੂੰ ਇਹ ਪੂਰੇ ਭਰਵੇਂ ਬਣ ਜਾਣਗੇ ਪੂਰੇ। ਇੱਥੇ ਬੱਦਲ ਬਹੁਤ ਨੇੜੇ ਆ ਅਤੇ ਧੁੱਪ ਵੀ ਬਹੁਤ ਤਿੱਖੀ ਪੈਂਦੀ ਆ। ਇੱਥੇ ਪਹੁੰਚ ਗਏ ਹਾਂ ਟੀ ਪੁਆਇੰਟ 'ਤੇ। ਇੱਥੋਂ ਪਾਥਰੀ ਜਿੱਥੇ ਆਪਾਂ ਜਾਣਾ ਉਹ 30 ਕਿਲੋਮੀਟਰ ਰਹਿ ਗਿਆ ਸੱਜੇ ਪਾਸੇ।
ਇੱਧਰ ਰਾਈਟ ਲੈ ਲੈਣਾ ਇਹ ਆਪਣਾ ਰੋਡ ਸਪੀਡ ਬ੍ਰੇਕਰਾਂ ਵਾਲਾ। ਪਹਿਲਾਂ ਤਾਂ ਹੈ ਨਹੀਂ ਸੀਗੇ, ਹੁਣ ਆ ਗਿਆ ਸਪੀਡ ਬ੍ਰੇਕਰਾਂ ਵਾਲਾ ਰੋਡ। ਉਹ ਸਾਰੇ ਵਧੀਆ ਰੋਡ ਸੀਗੇ, ਇਹ ਸਿੰਗਲ ਰੋਡ ਥੋੜ੍ਹਾ ਜਿਹਾ ਹੋਰ ਭੀੜਾ ਹੋ ਗਿਆ ਰੋਡ ਥੋੜ੍ਹਾ ਜਿਹਾ। ਚਲੋ ਪਾਥਰੀ 30 ਕਿਲੋਮੀਟਰ, ਪਾਥਰੀ ਤੋਂ ਅਸ਼ਟੀ ਜਾਂ ਅੰਬੜ ਜਾਵਾਂਗੇ। ਪਹਿਲੀ ਬੱਸ ਦਿਸੀ ਇੱਥੇ ਆ ਕੇ, ਨਹੀਂ ਤਾਂ ਪਹਿਲਾਂ ਕੋਈ ਬੱਸ ਨਹੀਂ ਦਿਸੀ।
ਦੂਜਾ ਬਸ
ਇਹ ਵੀ ਡਬਲ ਡੈਕਰ ਸੀਗੀ। ਫਿਲਹਾਲ ਕਦੋਂ ਦੀ ਗੰਨੇ ਦੀ ਤੇ ਆ ਕਪਾਹ ਆ ਗਿਆ, ਇਹ ਨਰਮਾ ਨਾ ਨਰਮਾ, ਤੇ ਕਿਤੇ ਕੇਲਿਆਂ ਦੀ ਖੇਤੀ ਆ, ਤੇ ਸਾਰੇ ਖੇਤ ਹੀ ਖੇਤ ਚੱਲੀ ਜਾਂਦੇ ਫਿਲਹਾਲ ਤਾਂ।
ਨਰਮਾ
ਬਹੁਤ ਸ਼ਾਨਦਾਰ ਰੋਡ ਹੈ। ਸੋ ਇਹ ਆਪਾਂ ਪਹੁੰਚ ਚੁੱਕੇ ਹਾਂ ਜੀ ਪਾਥਰੀ। ਇਹ ਪਾਥਰੀ ਅੱਗੇ ਵੱਡਾ ਰੋਡ ਮਿਲਦਾ, ਬਟ ਹਜੇ ਆਪਾਂ ਸਿਰਫ CNG ਭਰਾਉਣ ਚੱਲੇ ਹਾਂ। CNG ਮਾਤਾ ਨੂੰ ਮੱਥਾ ਟੇਕਣ ਚੱਲੇ ਹਾਂ। ਉਸ ਤੋਂ ਬਾਅਦ ਫਿਰ ਦੇਖਾਂਗੇ ਵੀ ਇਹ ਕਿਹੜੇ ਰੋਡ ਪਾਉਂਦਾ। ਉਸ ਤੋਂ ਬਾਅਦ ਆਪਾਂ ਜਾਣਾ ਅੰਬੜ, ਅੰਬੜ ਕਰਕੇ ਜਗ੍ਹਾ ਆਉਂਦੀ ਹੈ ਔਰੰਗਾਬਾਦ ਕੋਲੇ, ਅਤੇ ਇੱਥੋਂ ਪਊਗੀ 120-30 ਕਿਲੋਮੀਟਰ। ਅਗਲਾ CNG pump 120-30 kilometre ਬਾਅਦ ਆਊਗਾ, ਅਤੇ ਉੱਥੋਂ ਦਾ ਲੋਕੇਸ਼ਨ ਲਾ ਕੇ ਫਿਰ ਅੱਗੇ ਦੇਖਦੇ ਹਾਂ ਕਿਹੜੇ ਰੋਡ 'ਤੇ ਪੈਂਦੇ ਹਾਂ ਆਪਾਂ। ਫਿਲਹਾਲ ਆਪਾਂ ਸਿਰਫ CNG ਕਰਕੇ ਇੱਧਰ ਚੱਲੇ ਹਾਂ। ਪਾਥਰੀ ਦੇ ਵਿੱਚ ਇੱਥੋਂ CNG ਭਰਾਈ ਹੈ ਜੀ MNG ਵਾਲਿਆਂ ਦੀ, ਇਹ ਵੀ 24 ਘੰਟੇ ਪੰਪ ਹੈ। ਠੀਕ ਹੈ, ਹੁਣ ਚਾਹ ਪਾਣੀ ਬਣਾਉਂਦੇ ਹਾਂ ਕਿਤੇ, ਪ੍ਰਸ਼ਾਦਾ ਪਾਣੀ ਛਕਦੇ ਜਿਹੜਾ ਨਾਲ ਲਿਆਂਦਾ। ਆਹ ਜਗ੍ਹਾ ਲੱਭੀ ਸੀਗੀ ਪ੍ਰਸ਼ਾਦਾ ਛਕਣ ਨੂੰ, ਪਹਿਲਾਂ ਦੁਕਾਨਾਂ ਬੰਦ ਸੀਗੀਆਂ, ਹੁਣ ਦੁਕਾਨਾਂ ਖੁੱਲ੍ਹ ਗਈਆਂ। ਮਾਧਵੀ ਫਰਨੀਚਰ। ਠੀਕ ਹੈ, ਤੇ ਚਾਹ ਬਣ ਗਈ ਆ, ਪ੍ਰਸ਼ਾਦਾ ਪਾਣੀ ਜਿਹੜਾ ਨਾਲ ਲਿਆਂਦਾ ਸੀ ਉਹ ਖਾ ਲਿਆ, ਤੇ ਹੁਣ ਥੋੜ੍ਹੇ ਜਿਹੇ ਓਟਸ ਬਣਾ ਕੇ ਤੇ ਫਿਰ ਤੁਰਦੇ ਹਾਂ। ਲਓ ਜੀ, ਖਾ ਪੀ ਕੇ ਆਪਾਂ ਚੱਲ ਪਏ ਹਾਂ, ਤੇ ਆਪਾਂ ਹੁਣ ਜਾਣਾ ਇੱਧਰਲੇ ਪਾਸੇ। ਆਹ ਹੁਣ ਆ ਗਿਆ ਨਾ ਅਸ਼ਟੀ, ਥੱਲੇ ਲਿਖਿਆ ਅਸ਼ਟੀ, ਆਸ਼ਟੀ, ਇੱਧਰਲੇ ਪਾਸੇ ਜਾਣਾ ਆਪਾਂ ਹੁਣ, ਤੇ ਇੱਧਰੋਂ ਮੁੜ ਜਾਣਾ ਆਪਾਂ। ਇੱਥੋਂ 140 ਕਿਲੋਮੀਟਰ ਤੇ ਦੂਜਾ CNG pump, ਵੈਸੇ ਉਸ ਤੋਂ ਪਹਿਲਾਂ ਵੀ ਆ ਜਾਣਗੇ ਦੋ ਤਿੰਨ, ਤੇ ਬਟ ਆਪਾਂ ਇੱਥੋਂ ਉਸੇ 'ਤੇ ਲਾਇਆ ਆਪਾਂ 140 ਵਾਲੇ 'ਤੇ, ਉੱਥੋਂ ਤੱਕ ਤਾਂ ਪਹੁੰਚ ਹੀ ਜਾਵਾਂਗੇ। ਸੋ ਐਂ ਕਰਦਿਆਂ ਕਰਾਉਂਦਿਆਂ ਬਸ ਰਸਤੇ ਦੇ ਵਿੱਚ ਵੇਖਣਾ ਹੁੰਦਾ ਵੀ ਕਿੱਥੇ CNG pump ਮਿਲ ਜੂਗਾ, ਤੇ ਅਗਲੇ ਆਪਣੇ ਰਸਤੇ ਦੇ ਵਿੱਚ ਕਿੱਥੇ CNG ਮਿਲੂਗਾ, ਉੱਥੋਂ ਦਾ GPS ਲਾ ਲਈਦਾ। ਪਿਓਰ ਵੈਜ ਲੌਜ ਕ੍ਰਿਸ਼ਨਾ। ਸੋ ਇਹ ਵੀ ਵੱਡਾ ਰੋਡ ਹੈ 140 ਕਿਲੋਮੀਟਰ ਦਾ। ਹੁਣ ਦੇਖਦੇ ਹਾਂ 2.5 ਘੰਟੇ ਲੱਗਣਗੇ ਤੇ 3:30 12 ਵਜੇ ਪਹੁੰਚ ਜਾਂਗੇ ਜੀ। ਨਹੀਂ, 1 ਵਜੇ, 1 ਵਜੇ ਪਹੁੰਚ ਜਾਂਗੇ ਆਸ਼ਟੀ, ਉਹ ਉੱਥੇ CNG pump 'ਤੇ ਔਰੰਗਾਬਾਦ ਕੋਲੇ। ਸੋ ਆ ਗੰਨਾ, ਇੱਕ ਗੰਨਾ ਬਹੁਤ ਲੱਗਿਆ, ਕਿਤੇ ਕਿਤੇ ਪਪੀਤੇ ਦੀ ਖੇਤੀ ਆਉਂਦੀ ਹੈ, ਤੇ ਕਿਤੇ ਨਾਰੀਅਲ ਤਾਂ ਲੱਗੇ, ਚਲੋ ਨੋਰਮਲ ਹੀ ਆ ਨਾਰੀਅਲ ਤਾਂ, ਤੇ ਪਪੀਤਾ ਹੋ ਗਿਆ, ਇਮਲੀ ਦੇ ਦਰਖਤ ਬਹੁਤ ਆਉਂਦੇ ਆ। ਤੇ ਹੋਰ ਕੀ ਲੱਗਿਆ ਭਾਈ? ਕੇਲਾ, ਕੇਲਾ, ਤਿਲ, ਤਿਲਾਂ ਦੀ ਵੀ ਆ।
ਚਲੋ
ਅੱਛਾ, ਤੇ ਹਰ ਹਰ ਲੱਗੀ ਬਹੁਤ ਆਉਂਦੀ ਹੈ, ਹਰ ਹਰ ਇੱਥੇ ਹਲਦੀ, ਹਾਂ, ਇਹ ਖੇਤੀ ਬਹੁਤ ਆਉਂਦੀ, ਨਰਮਾ ਹੋ ਗਿਆ, ਤੇ ਇਹ ਚੀਜ਼ਾਂ ਇੱਥੇ ਖੇਤੀ ਜ਼ਿਆਦਾ ਹੁੰਦੀ ਹੈ।
ਨਰਮਾ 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 ਜਵਾਰ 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 ਵਾਲੀ ਦੀ ਇੱਥੇ
ਜਵਾਰ, ਜਵਾਰ ਵੀ, ਹਾਂ, ਆਹ ਚੀਜ਼ ਨਾ ਬਹੁਤ ਜ਼ਿਆਦਾ ਆਉਂਦੀ ਇੱਧਰਲੇ ਪਾਸੇ। ਸੋ ਇੱਥੇ ਆ ਮੈਂ ਉਹ ਤਾਂ ਵੇਖਿਆ ਹੀ ਨਹੀਂ ਆਪਾਂ ਝੋਨਾ, ਝੋਨਾ ਤਾਂ ਕਿਤੇ ਨਹੀਂ ਵੇਖਿਆ ਗਾ।
ਝੋਨਾ ਨਹੀਂ ਦਾ।
ਝੋਨਾ ਪਿੱਛੇ ਸੀਗਾ MP ਉਂਪੀ 'ਚ ਕਿਤੇ, ਪਤਾ ਨਹੀਂ ਮਾੜਾ ਮੋਟਾ ਹੀ ਸੀ ਉਹ ਵੀ। ਤੇ ਇੱਥੇ ਮੇਰੇ ਖਿਆਲ ਨਾਲ 2-2.5 ਫੁੱਟ ਤੇ ਮਿੱਟੀ ਰਹਿੰਦੀ ਹੈ, ਤੇ ਥੱਲੇ ਫਿਰ ਪੱਥਰ ਆ ਜਾਂਦਾ। ਉਹ ਆਹ ਸਾਰਾ ਨਰਮਾ ਲੱਗਿਆ ਪਰਲੇ ਪਾਸੇ।
ਜਿਹੜਾ ਅੰਬੜ ਆ ਉਹ 60 ਕਿਲੋਮੀਟਰ ਪਿਆ ਅਜੇ, 60 ਕਿਲੋਮੀਟਰ ਅੰਬੜ, 60 ਕਿਲੋਮੀਟਰ। ਤੇ ਘੰਟੇ ਕੁ ਨੂੰ ਅੰਬੜ ਪਹੁੰਚ ਜਾਂਗੇ। ਅੰਬੜ ਤੋਂ ਬਾਅਦ ਥੋੜ੍ਹੀ ਜਿਹੀ ਵਾਟ ਤੋਂ ਬਾਅਦ ਹਾਈਵੇ ਮਿਲ ਜੂਗਾ ਅੰਬੜ ਤੋਂ ਬਾਅਦ ਸ਼ਾਇਦ। ਪਿਛਲਾ ਜਿਹੜਾ ਪਿੰਡ 'ਚ ਆਇਆ ਸੀਗਾ ਉਹ ਆਸ਼ਟੀ ਪਿੰਡ ਸੀਗਾ। ਆਸ਼ਟੀ ਤੋਂ ਹੁਣ 60 ਕਿਲੋਮੀਟਰ ਅੰਬੜ ਰਹਿ ਗਿਆ, ਅੰਬੜ ਜਾਵਾਂਗੇ। ਕਿੱਡੀ ਸੋਹਣੀ ਸੜਕ ਆ ਗਈ ਵੇਖੀ ਆਸੇ ਪਾਸੇ। ਅਸਲ ਵਿੱਚ ਇਹ ਪੱਤੇ ਮੁੜੇ ਵੇ ਆ, ਪੱਤੇ ਕੋਈ ਫੁੱਲ ਫੁੱਲ ਨਹੀਂ ਲੱਗੇਗੇ, ਮੁੜੇ ਵੇ ਪੱਤੇ ਆ ਇਹ।
ਤਾਂ ਹੀ ਕਰਕੇ ਵਾਈਟ ਹੀ ਦਿੰਦੇ ਆ ਨਾ।
ਹਾਂ, ਤਾਂ ਹੀ ਕਰਕੇ ਵਾਈਟ ਜਿਹੇ ਦੀਦੇ ਆਵੇ ਆਵੇ ਨਾ, ਇੱਧਰਲੇ ਪਾਸੇ ਹਵਾ ਚੱਲਦੀ ਤੇ ਮੁੜੇ ਵੇ ਆਵੇ, ਹਨਾ?
ਹੂੰ।
ਕਿਆ ਬਾਤ ਹੈ ਯਾਰ, ਸੜਕ ਹੀ ਬਹੁਤ ਸ਼ਾਨਦਾਰ ਹੈ।
ਲਾਈਟ
ਹੈਂ, ਆਏ ਹਾਏ, ਇਹ ਤਾਂ ਕਹਿੰਦੇ ਮਹਾਰਾਸ਼ਟਰ, ਮਹਾਰਾਸ਼ਟਰ। ਲਓ ਜੀ ਅੰਬੜ ਪਹੁੰਚ ਗਏ, ਅੰਬੜ ਪਹੁੰਚ ਗਏ। ਆਪਾਂ ਸੱਜੇ ਲੈਣਾ ਇੱਥੋਂ, ਤੇ ਇੱਥੋਂ ਆਪਾਂ ਹੁਣ ਇਹ ਹੁਣ GPS ਦੱਸੂਗਾ ਵੀ ਆਪਾਂ ਕਿੱਧਰ ਜਾਣਾ ਹੁਣ। ਇਹ ਅੰਦਰ ਸਪੀਡ ਬ੍ਰੇਕਰ ਬਹੁਤ ਹੈ ਇਸ ਏਰੀਏ 'ਚ ਨਾ। ਉਹ ਵਾਹਿਗੁਰੂ ਵਾਹਿਗੁਰੂ, ਹਾਏ ਸ਼ੁਕਰ ਹੈ ਵੀ ਆਪਾਂ ਨੂੰ ਇਸ ਏਰੀਏ ਦੇ ਵਿੱਚ ਜਦੋਂ ਹੁਣ ਆਪਾਂ ਆਏ ਨਾ, ਉਧਰ ਸਪੀਡ ਬ੍ਰੇਕਰ ਬਹੁਤ ਘੱਟ ਮਿਲੇ ਆ, ਵੀ ਨਾ ਮਾਤਰ ਜੇ ਮਿਲੇ, ਇੰਨੇ ਨਹੀਂ ਮਿਲੇਗੇ। ਸੋ 2.5 ਕਿਲੋਮੀਟਰ ਬਾਅਦ ਫੇਰ ਖੱਬੇ ਲੈਣਾ ਆਪਾਂ। ਤੇ ਇਹਨਾਂ ਦੀ ਕੋਈ ਪੂਜਾ ਸੀ, ਦੁਰਗਾ ਪੂਜਾ ਸੀ, ਪਤਾ ਨਹੀਂ ਕਿਹੜੀ ਪੂਜਾ ਸੀਗੀ, ਤੇ ਹਰੇਕ ਬੰਦੇ ਨੇ ਆਪਦੀ ਗੱਡੀ ਦੇ ਅੱਗੇ ਗੰਨਾ ਲਾਇਆ ਵਾ ਤੇ ਫੁੱਲ ਫੁੱਲ ਲਾਏ ਹੋਏ ਆ, ਮੋਟਰਸਾਈਕਲ ਤੇ ਫੁੱਲ ਲਾਏ ਹੋਏ ਆ। ਸੋ ਇਹ ਬਹੁਤ ਆਈ ਇੱਥੇ। ਆਹ ਵੇਖੋ ਜੀ ਸਾਹਮਣੇ ਵਿਊ ਵੇਖੋ ਤੁਸੀਂ, ਕਿਆ ਬਾਤ ਹੈ, ਕਿੱਡਾ ਸਿਰਾ ਵਿਊ ਆਇਆ ਹੈ। ਆਹ ਵੇਖੋ ਇੱਧਰ ਪਹਾੜ ਆ ਗਿਆ, ਇੱਧਰ ਉਹ ਵਿਊ ਆ ਗਿਆ, ਕਿਆ ਬਾਤ ਹੈ ਯਾਰ। ਐਂ ਹੈਰਾਨ ਕਰਦਾ ਮਹਾਰਾਸ਼ਟਰ ਕਿਤੇ ਕਿਤੇ ਆ ਗਏ ਨਾ। ਓਏ ਹੋਏ ਹੋਏ ਹੋਏ, ਕਿਆ ਬਾਤਾਂ ਯਾਰ, ਕਿਆ ਬਾਤਾਂ, ਕਿਆ।
ਉਹ ਸਾਹਮਣੇ ਪਹਾੜ ਦਿੰਦੇ ਪਏ।
ਹਾਂ, ਸਾਹਮਣੇ ਪਹਾੜ ਦਿਸਦੇ ਪਏ ਆ ਤੇ ਐਂ ਵਿਊ ਬਣ ਜਾਂਦੇ ਆ। ਸੋ ਜੀ ਬੀੜ ਇੱਥੋਂ 75 ਕਿਲੋਮੀਟਰ ਖੱਬੇ ਪਾਸੇ, ਧੁਲੀਆ 203 ਕਿਲੋਮੀਟਰ ਧੁਲੀਆ, ਤੇ 53 ਕਿਲੋਮੀਟਰ ਰਹਿ ਗਿਆ ਔਰੰਗਾਬਾਦ, ਠੀਕ ਹੈ। ਤੇ CNG pump ਆ ਗਿਆ ਕਹਿੰਦੇ ਸਾਹਮਣੇ ਲਿਖਿਆ, ਇੱਧਰਲੇ ਪਾਸੇ ਖੱਬੇ ਪਾਸੇ ਆ CNG। ਕਿਤੇ ਪਿਛਲੇ ਪਾਸੇ ਪੰਪ ਰਹਿ ਗਿਆ, ਉੱਥੇ CNG ਹੈਗੀ ਆ।
ਸਾਈਂ ਬਾਬਾ ਦਾ ਮੰਦਿਰ।
ਆਵੇ ਕਿ ਦਰਖਤ ਕਿਉਂ ਜਾਣਾ
ਬੁੱਢਾ ਹੋਇਆ ਪਿਆ ਦਰਖਤ।
ਬੁੱਢਾ ਹੁਆ ਸ਼ੇਖ ਫਰੀਦ। ਤੋਂ ਵੱਡਾ ਰੋਡ ਆ ਗਿਆ ਜੀ ਬਾਈ ਜੀ, ਤੇ ਇਹਦੇ ਚ ਅਹਿਮਦਾਬਾਦ 640, ਮੁੰਬਈ 322 ਕਿਲੋਮੀਟਰ। ਮੁੰਬਈ ਸਿਰਫ 322 ਕਿਲੋਮੀਟਰ ਰਹਿ ਗਿਆ, ਸਿਰਫ ਤੇ ਸਿਰਫ 320 ਕਿਲੋਮੀਟਰ ਹੈ। ਨਾਂਦੇੜ ਤੋਂ ਚੱਲ ਕੇ ਜੀ ਆਪਾਂ ਇੱਥੇ ਪਤਾ ਨਹੀਂ ਜਗ੍ਹਾ ਕਿਹੜੀ ਹੈ ਹੁਣ ਇਹ, ਉੱਥੇ ਪਹੁੰਚ ਚੁੱਕੇ ਹਾਂ। ਤੇ ਇੱਥੋਂ ਆਪਾਂ 250 ਕਿਲੋਮੀਟਰ ਕੀਤੀ ਹੈ ਸਫ਼ਰ ਕੀਤਾ, ਤੇ ਉਹ ਤੋਂ ਬਾਅਦ ਪਹਿਲਾ ਟੋਲ ਜਿਹੜਾ ਹੁਣ ਆਇਆ, ਉਸ ਤੋਂ ਪਹਿਲਾਂ ਕੋਈ ਟੋਲ ਨਹੀਂ ਆਇਆ। ਤੇ ਇਹ ਰੋਡ ਪਤਾ ਨਹੀਂ ਹੁਣ ਕਿੱਧਰੋਂ ਆਈ ਜਾਂਦਾ ਹੈ, ਤੇ ਇਹ ਚੱਲਿਆ ਇੱਧਰ ਔਰੰਗਾਬਾਦ ਨੂੰ, ਤੇ ਆਪਾਂ ਪਹਿਲਾ ਟੋਲ ਦੇਣ ਲੱਗੇ ਹਾਂ ਇਹ ਹੁਣ। ਤੇ ਉਸ ਤੋਂ ਬਾਅਦ 250 ਕਿਲੋਮੀਟਰ ਦਾ ਕੋਈ ਟੋਲ ਨਹੀਂ ਆਇਆ ਸੀਗਾ, ਤੇ ਨਾ ਹੀ ਕਿਤੇ ਰਸਤੇ ਲੱਗਦਾ ਪਿਆ ਜਾਂ ਕੁਛ ਇੱਦਾਂ ਦਾ, ਕਿਤੇ ਵੀ ਨਹੀਂ ਟੋਲ ਹੈਗਾ ਸੀਗਾ। ਤੇ ਹੁਣ ਆਪਾਂ ਇੱਥੋਂ ਪਹਿਲਾ ਟੋਲ ਕਟਾਉਣ ਲੱਗੇ ਹਾਂ, ਨਾਂਦੇੜ ਸਾਹਿਬ ਤੋਂ ਔਰੰਗਾਬਾਦ ਦੇ ਵਿਚਾਲੇ ਪਹਿਲਾ ਟੋਲ। ਆਹ ਖੜੀ ਮਹਾਰਾਸ਼ਟਰ ਦੀ ਬੱਸ ਹੈਂ, ਤੇ ਖਰਾਬ ਤਾਂ ਨਹੀਂ ਗਈ, ਸਾਈਡ ਤੇ ਖੜੀ ਆ।
110 ਰੁਪਏ ਟੋਲ ਸੀ ਇਹਦਾ, ਆਵੇ ਕੱਟਿਆ ਗਿਆ। ਬੱਦਲ ਬੱਦਲ ਹੋਏ ਪਏ ਆ ਸਾਰੇ ਪਾਸੇ, ਛਾਂ ਹੋ ਗਈ। ਹੁਣ ਦੇਖੋ ਛਾਂ ਬੱਦਲਾਂ ਦੀ, ਬੱਦਲ ਨੀਵੇਂ ਆ ਤਾਂ ਕਰਕੇ ਜਲਦੀ ਹੋ ਗਈ ਹਨਾ, ਵੀ ਕਿੰਨੇ ਨੀਵੇਂ ਬੱਦਲ ਆ ਤੇ ਬੱਦਲ ਹੀ ਬੱਦਲ ਹੋ ਗਏ ਜਿਵੇਂ ਜਿਵੇਂ ਧੁੱਪ ਵਧੀ ਜਾਂਦੀ ਆ। ਤੇ ਇੱਧਰਲੇ ਪਾਸੇ ਕਿੱਧਰ ਗਏ ਉਹ ਪਹਾੜ ਜੇ, ਕਿੱਧਰ ਗਏ ਦੋ
ਇੱਧਰ ਇੱਧਰ।
ਗਏ? ਆ ਵੇਖੋ ਜੀ, ਹੁਣ ਸਾਡੇ ਸਾਹਮਣੇ ਵੱਡਾ ਸਾਰਾ ਪਹਾੜ ਆ ਗਿਆ। ਇਹ ਕਰਕੇ ਓਮ ਲਿਖਿਆ ਵਾ ਉਹ ਉੱਪਰ ਚਿੱਟੇ ਰੰਗ ਦੇ ਵਿੱਚ, ਆਵੇ ਓਮ ਲਿਖਿਆ ਵਾ, ਠੀਕ ਹੈ। ਸੋ ਇਹ ਆਹ ਪਹਾੜ ਜਿਹੜੇ ਅਸੀਂ ਦੂਰੋਂ ਵੇਖਦੇ ਪਏ ਸੀ ਉਹ ਨੇੜੇ ਆ ਗਏ ਸਾਡੇ ਤੋਂ। ਐਂ ਲੱਗਦੇ ਆ ਪਹਾੜ ਵੀਰੇ, ਐਂ ਜਦੋਂ ਨੇੜੇ ਪਹੁੰਚ ਜਾਂਦਾ ਨਾ ਬੰਦਾ ਤੇ ਇਹ ਐਡੇ ਉੱਚੇ ਉੱਚੇ ਇਹੋ ਜਿਹੇ ਪਹਾੜ ਲੱਗਦੇ ਆ। ਤੇ ਇਹਦੇ ਨਾਲ ਦੇ ਹੋਰ ਇੱਧਰ ਰਾਈਟ ਸਾਈਡ ਤੇ ਬਹੁਤ ਨੇ।
ਉਹ ਵੀ ਸਾਹਮਣੇ ਆ ਵੀ।
ਆਹ ਵੇਖ, ਆਵੇ ਨੇੜੇ ਹੀ ਪਹੁੰਚ ਗਿਆ ਪਤਾ ਜਮਾਂ ਹੀ। ਉਹ ਤੁਹਾਡਾ ਭਲਾ ਜੋ, ਇੱਧਰ ਵੇਖੀ ਇੱਧਰ, ਹੈਂ ਕਿੱਡੇ ਸੋਹਣੇ ਸੋਹਣੇ ਵਿਊ ਆਉਂਦੇ ਪਏ ਯਾਰ, ਕਿਆ ਹੀ ਬਾਤਾਂ ਨੇ।
ਐ ਲੱਗਦਾ ਜਿਵੇਂ ਫੋਰਨ ਕੰਟਰੀ ਆਏ ਹੁੰਦੇ ਆ ਨਾ।
ਹਾਂ ਕਿਆ ਬਾਤ ਹੀ, ਕਿਆ ਬਾਤ ਹੀ। ਬੜੇ ਲੇਕ ਆ ਗਈ ਇੱਧਰਲੇ ਪਾਸੇ ਜੇ, ਇੱਧਰ ਲੇਕ ਆ ਗਈ, ਇੱਧਰ ਆਪਣੇ ਆਹ ਪਹਾੜ ਹੁਣ ਕੋਲੋਂ ਲੰਘਦੇ ਪਏ ਆ, ਠੀਕ ਹੈ ਜੀ।
ਉਹ ਲੇਕ ਵੀ ਆ ਗਈ ਵਿੱਚ।
ਸੋ ਕੀ ਕੀ ਵੀਡੀਓ ਬਣਾਈ ਹੈ, ਕਿੱਧਰ ਕਿੱਧਰ ਵੀਡੀਓ ਬਣਾਈ ਹੈ, ਕੋਈ ਸਮਝ ਨਹੀਂ ਆਉਂਦੀ ਪਈ ਗੀ। ਸੋ ਵਿਊ ਬੜੇ ਸੋਹਣੇ ਆ, ਆਪਾਂ ਉਹ ਵੇਖ ਲਈਏ।
ਬੁੱਧੀਆਂ ਦਾ ਮੰਦਿਰ ਬਣਿਆ।
ਇਹ ਆ ਗਿਆ ਜੀ ਅਰੋਲਾ ਗੇ ਨਹੀਂ ਅਲੋਰਾ ਕੇਵਸ 63 ਕਿਲੋਮੀਟਰ ਹੈ, ਧੁਲੀਆ 186 ਕਿਲੋਮੀਟਰ। ਤੇ ਇੱਥੇ ਕੇਵਸ ਬਹੁਤ ਨੇ। ਇੱਥੇ ਹੈਗੀ ਇੱਕ ਅਜੰਤਾ ਕੇਵਸ ਤੇ ਗੁਫਾਵਾਂ ਬਹੁਤ ਨੇ ਇੱਥੇ।
ਇੱਧਰ ਬੋਧੀਆਂ ਦਾ ਮੰਦਿਰ ਬਹੁਤ ਸੋਹਣਾ ਬਣਿਆ ਸੀ ਇੱਥੇ।
ਆ ਜਦੋਂ ਦੇ ਇਸ ਰੋਡ ਤੇ ਵੱਡੇ ਰੋਡ ਤੇ ਚੜ੍ਹੇ ਆ ਨਾ, ਉਦੋਂ ਦੇ ਢਾਬੇ ਵੀ ਵੱਡੇ ਵੱਡੇ ਆਉਣ ਲੱਗ ਗਏ, ਵਧੀਆ ਵਾਲੇ ਜਿਹੜੇ ਆਪਣੇ ਹੁਣ ਆਮ ਪੰਜਾਬ ਦੇ ਵਿੱਚ ਹੁੰਦੇ ਆ, ਤੇ ਉਹ ਵਾਲੇ ਢਾਬੇ ਆਉਣ ਲੱਗ ਗਏ ਵੀ ਵਧੀਆ ਕੁਆਲਿਟੀ ਵਾਲੇ। ਤੇ ਫਿਲਹਾਲ ਅਸੀਂ ਤਾਂ ਇੱਥੇ ਰੁਕਣਾ ਨਹੀਂ ਗਾ, ਤੇ ਅਸੀਂ ਤਾਂ ਸਿੱਧਾ ਹੁਣ ਵੇਲਗਾਉਂ ਜਾਣਾ। ਤੇ ਗੱਡੀ ਖਿੱਚੀ ਜਾਂਦੇ ਹਾਂ, 95 ਤੇ ਕੀਤੀ ਹੋਈ ਹੈ ਸੈੱਟ ਫਿਲਹਾਲ ਤਾਂ। ਤੇ ਗੱਡੀ ਟ੍ਰੈਫਿਕ ਵੀ ਬਹੁਤ ਘੱਟ ਹੈ, ਕਾਰਾਂ ਕੂਰਾਂ ਵੀ ਘੱਟ ਦਿਸਦੀਆਂ ਪਈਆਂ, ਟਰੱਕ ਟਰੁੱਕ ਨੋਰਮਲ ਹੀ ਹੈ, ਨੋਰਮਲ ਤੋਂ ਵੀ ਘੱਟ ਹੈ, ਮਤਲਬ ਕਿ ਨੋਰਮਲ ਤਾਂ ਆਪਣੇ ਪੰਜਾਬ 'ਚ ਜੋ ਚੱਲਦਾ ਉਵੇਂ ਆ, ਤੇ ਨੋਰਮਲ ਤੋਂ ਵੀ ਘੱਟ ਟ੍ਰੈਫਿਕ ਆ। ਤੁਹਾਡੇ ਸਾਹਮਣੇ ਕਿੰਨਾ ਕੁ ਟ੍ਰੈਫਿਕ ਹੈਗਾ ਕਿਤੇ, ਟ੍ਰੈਫਿਕ ਵੀ ਬਹੁਤ ਘੱਟ ਹੈ। ਹੁਣ ਇਹ ਰੋਡ ਹੈਗਾ ਸੋਲਾਪੁਰ ਰੋਡ ਹੈ, ਸੋਲਾਪੁਰ ਤੋਂ ਆਈ ਜਾਂਦਾ ਪਿੱਛੋਂ ਇਹ, ਤੇ ਔਰੰਗਾਬਾਦ ਜਾ ਕੇ ਸ਼ਾਇਦ ਖਤਮ ਹੋਊਗਾ। ਬਹੁਤ ਵੱਡਾ ਬਿਜਲੀ ਘਰ ਜਾ ਗਿਆ ਇੱਕ ਤਰ੍ਹਾਂ ਦਾ ਹੋਵੇ, ਕਿਆ ਹੀ ਬਾਤ ਹੈ। ਪਰ ਸਾਨੂੰ ਹਜੇ ਤੱਕ ਨਾ ਪਵਨ ਚੱਕੀਆਂ ਨਹੀਂ ਦਸੀਆਂ, ਅਸੀਂ ਪਵਨ ਚੱਕਣੀਆਂ ਵੇਖਣੀਆਂ ਸੀਗੀਆਂ। ਦੇਖੋ ਸਾਨੂੰ ਕਿੱਥੋਂ ਵੇਖਣ ਨੂੰ ਮਿਲਦੀਆਂ ਨੇ ਪਵਨ ਚੱਕੀਆਂ। ਹਾਈਵੇ ਬੜਾ ਜ਼ਬਰਦਸਤੀ ਜ਼ਬਰਦਸਤ। ਪੰਜਾਬੀ ਢਾਬਾ, ਪੰਜਾਬੀ ਢਾਬਾ, ਚੰਗੇ ਢਾਬੇ ਆਉਣ ਲੱਗ ਗਏ ਇਧਰਲੇ ਪਾਸੇ। ਸੋ ਪਹੁੰਚੇ ਆਂ ਔਰੰਗਾਬਾਦ ਦੇ ਬਾਈਪਾਸ ਤੇ। ਇੱਥੇ CNG ਦਾ ਰੇਟ ਹੈਗਾ 93.5 ਰੁਪਈਏ, ਬਹੁਤ ਮਹਿੰਗੀ ਹੈ ਇੱਥੇ। ਇੱਥੇ ਸਭ ਤੋਂ ਮਹਿੰਗੀ CNG ਇੱਥੇ ਮਿਲੀ ਹੈ ਸਾਨੂੰ। ਤੇ ਹੁਣ ਔਰੰਗਾਬਾਦ ਤੋਂ ਸਾਡਾ ਜਿਹੜਾ ਜਿੱਥੇ ਅਸੀਂ ਜਾਣਾ ਉਹ ਸਾਡਾ ਵਾਟ ਰਹਿ ਗਈ ਸਾਰੀ 150 ਕਿਲੋਮੀਟਰ, ਤੇ ਟਾਈਮ ਲੱਗੂ 2.5 ਘੰਟੇ। ਸੋ ਜਲਦੀ ਜਲਦੀ ਪਹੁੰਚਣਾ ਸੀ। ਆ ਦੇਖਿਓ ਇਹ ਲਿਖਦੇ ਆ ਹੋਟਲ, ਹੋਟਲ ਹਨਾ, ਹੋਟਲ ਆਰਾਧਿਆ। ਹਾਂ ਆਪਾਂ ਹੋਟਲ ਲਿਖਦੇ ਨਾ, ਇਹ ਹੋਟਲ ਆਰਾਧਿਆ।
ਚਲੋ ਭਾਈ ਚੱਲੀਏ ਹੁਣ 40 ਗਾਉਂ ਨੂੰ। ਇਹ ਬਾਈਪਾਸ ਹੈ, ਉਹਦਾ ਬਾਈਪਾਸ ਔਰੰਗਾਬਾਦ ਦਾ ਬਾਈਪਾਸ ਹੈ। ਇਹ ਸਿੱਧਾ 40 ਗਾਉਂ ਹੋ ਕੇ ਧੁਲੀਆ ਜਾਂਦਾ ਹੈ, ਧੁਲੀਆ। ਪਾਸੇ ਜਿਹੜਾ ਸ਼ਹਿਰ ਰਹਿ ਗਿਆ ਇਹ ਸਾਰਾ ਚਿੱਟਾ ਜਿਹਾ ਦਿਸਦਾ ਆ, ਸਾਰਾ ਔਰੰਗਾਬਾਦ ਆ ਭਾਈ। ਔਰੰਗਾਬਾਦ ਇੱਧਰ ਸੱਜੇ ਪਾਸੇ ਰਹਿ ਗਿਆ ਸਾਰਾ। ਤੇ ਆਪਾਂ ਔਰੰਗਾਬਾਦ ਦਾ ਬਾਈਪਾਸ ਹੋ ਕੇ ਤੇ 40 ਗਾਉਂ ਨੂੰ ਚੱਲੇ ਆ। ਤੇ 40 ਗਾਉਂ ਇੱਥੋਂ ਰਹਿ ਗਿਆ 105 7 ਕਿਲੋਮੀਟਰ ਤੇ 40 ਗਾਉਂ। ਉਹ ਸਾਹਮਣੇ ਜਿਹੜਾ ਸ਼ਹਿਰ ਹੈ ਸਾਰਾ ਔਰੰਗਾਬਾਦ ਹੈ ਜੀ। ਔਰੰਗਾਬਾਦ ਦਾ ਸਾਈਡ ਦਾ ਜਾਂ ਲਾ ਲਓ, ਕੁਛ ਵੀ ਲਾ ਲਓ। ਤੇ ਆਹ ਲੰਘਦੇ ਪਏ ਆ ਔਰੰਗਾਬਾਦ।
ਪਾਪਾ ਨੇ ਪਿੱਛੇ ਦੇਖਿਆ, ਫਾਟਕ ਲੱਗਿਆ ਪਿਆ।
ਸੁਣੋ, ਕੋਈ ਐਂ ਕਰਦਾ, ਆ ਜਾਓ ਆ ਜਾਓ।
ਜੇ ਜਾਣਾ ਹੋਵੇ ਤਾਂ ਫਾਟਕ ਖੋਲ ਦੋ।
ਇਹ ਹੈ ਔਰੰਗਾਬਾਦ ਦਾ ਬਾਈਪਾਸ ਦਾ ਟੋਲ ਪਲਾਜ਼ਾ। ਹੁਣ 40 ਗਾਉਂ ਦਾ ਅੱਗੇ ਜਾ ਕੇ ਵੱਖਰਾ ਲੱਗੂਗਾ 70 ਰੁਪਈਏ। ਜਿਹੜੇ ਪੰਪ ਦੀ ਹੁਣ ਮੈਂ ਲੋਕੇਸ਼ਨ ਬੁਲਾਈ ਹੈ ਨਾ ਆਹ ਵਾਲੀ, ਇਹ ਆਨਲਾਈਨ ਦੇ ਹਿਸਾਬ ਨਾਲ ਇਸ ਰੋਡ ਦਾ ਲਾਸਟ ਪੰਪ ਹੈ CNG ਦਾ। ਇਸ ਤੋਂ ਬਾਅਦ CNG ਨਹੀਂ ਮਿਲਣੀ, ਕਿਉਂਕਿ 40 ਗਾਉਂ ਤੋਂ ਅੱਗੇ ਫਿਰ ਧੁਲੀਆ ਜਾ ਕੇ ਮਿਲਦੀ ਆ। ਤੇ ਆਪਾਂ ਪਹਿਲਾਂ ਮਨਮਾੜ ਜਾਣਾ, ਮਨਮਾੜ ਵੀ ਹੈ ਨਹੀਂ ਗੀ। ਮਨਮਾੜ ਤੋਂ ਫਿਰ ਮਾਲੇਗਾਉਂ ਹੋ ਕੇ ਧੁਲੀਆ ਜਾਵਾਂਗੇ, ਫਿਰ ਕਿਤੇ ਜਾ ਕੇ ਆਪਾਂ ਨੂੰ ਮਿਲਣੀ ਆ। ਸੋ ਇਸ ਕਰਕੇ ਇਹ ਲਾਸਟ ਪੰਪ ਹੈ, ਕੰਨੜ ਦੇ ਵਿੱਚ ਆਊਗਾ। ਲਾਸਟ ਪੰਪ 30 ਕਿਲੋਮੀਟਰ ਰਹਿ ਗਿਆ ਤੇ ਗੱਡੀ ਚੱਲ ਜੂਗੀ ਆਪੇ ਉਦੋਂ ਉਦੋਂ ਤੱਕ 70-80 ਕਿਲੋਮੀਟਰ ਬਹੁਤ ਹੈ, 4-5 ਕਿਲੋਮੀਟਰ ਫੇਰ ਪੈ ਜਾਣੀ ਆ। ਸੋ ਮੋਏ ਮੋਏ ਹੋ ਗਿਆ ਸਾਡੇ ਨਾਲ। ਮੈਂ ਤਾਂ ਗੱਡੀ ਖਿੱਚ ਕੇ ਲਿਆਇਆ, ਮੈਂ ਕਿਹਾ ਚੱਲ ਇੱਥੋਂ CNG ਪਵਾ ਲਾਂਗੇ, ਪਰ ਇੱਥੇ ਆ ਕੇ ਪੰਪ 'ਤੇ ਵੇਖਿਆ ਤੇ ਪੰਪ 'ਤੇ ਕਹਿੰਦਾ ਗੱਡੀ ਹੈ ਨਹੀਂ ਗੀ। ਮੈਂ ਕਿਹਾ ਜੇ ਤੁਸੀਂ ਦਿਨੇ ਨਹੀਂ ਰੱਖ ਸਕਦੇ, ਰਾਤ ਨੂੰ ਕੀ ਰੱਖੋਗੇ? ਹਾਂ, ਆਹ ਹਾਲ ਹੈ। ਹੁਣ ਇਸ ਤੋਂ ਅੱਗੇ ਕੋਈ ਪੰਪ ਨਹੀਂ ਹੈਗਾ, ਲਾਸਟ ਪੰਪ ਸੀਗਾ। ਸੋ ਆਹ ਰਸਤਾ ਹੈ ਭਾਈ, ਤੇ ਉੱਪਰ ਫੋਟੋਆਂ ਫੋਟੋਆਂ ਖਿਚਾ ਕੇ ਆਏ ਹਾਂ ਅਸੀਂ। ਹੈਂ, ਇੱਧਰ ਸੋਲਰ ਪੈਨਲ ਲੱਗੇ ਆ ਖੱਬੇ ਪਾਸੇ, ਸੋਲਰ ਪੈਨਲ ਬੜੇ ਤਕੜੇ ਤਕੜੇ ਲੈਵਲ ਦਾ ਸੋਲਰ ਪੈਨਲ ਲੱਗਿਆ ਹੋਇਆ। ਵਾਹਿਗੁਰੂ ਜੀ।
ਉਹਦੇ ਸਾਹਮਣੇ ਦਿਖਾ।
ਦਿਖਾਈ ਮਾੜਾ ਜਿਹਾ ਇੱਧਰ ਦਿਖਾਈ।
ਅਸਲ ਖਬਰ ਲੱਗਿਆ।
ਸੋਲਰ ਆ ਭਾਈ, ਆਹ ਵੇਖੋ ਕਿੱਡਾ ਵੱਡਾ ਪਲਾਂਟ ਹੈ ਸੋਲਰ ਦਾ। ਤੇ 3x ਤੇ ਕਰਦੇ, 3x ਤੇ। ਹਾਂ ਹਾਂ, ਆ ਗਿਆ ਜੀ ਹਾਈਵੇ ਸ਼ੁਰੂ ਹੋ ਗਿਆ। ਇਹ ਸਿਰਫ ਪਹਾੜ ਕਰਕੇ। ਅਸਲ ਵਿੱਚ ਜਿਹੜਾ ਪਤਾ ਕੀ ਆ, ਉਹ ਜਿਹੜਾ ਪਹਾੜ ਆ ਨਾ, ਉਹ ਪਹਾੜ ਦੇ ਪਿੱਛੋਂ ਅਸੀਂ ਪਹਾੜ ਚੜ੍ਹੇ ਨਹੀਂ ਸੀਗੇ, ਤਾਂ ਕਰਕੇ ਇੱਥੇ ਟਨਲ ਨਹੀਂ ਹੈਗੀ, ਕਿਉਂਕਿ ਟਨਲ ਤਾਂ ਉੱਥੇ ਬਣਦੀ ਹੈ ਜਿੱਥੇ ਵਿੱਚ ਪਹਾੜ ਹੋਵੇ ਤੇ ਇੱਧਰਲੇ ਪਾਸੇ ਪਲੇਨ ਹੋਵੇ, ਇੱਧਰਲੇ ਪਾਸੇ ਪਲੇਨ ਹੋਵੇ। ਅਸਲ ਵਿੱਚ ਉਹ ਪਹਾੜ ਦਾ ਉੱਪਰਲਾ ਪਾਸਾ ਅਸੀਂ ਚੜ੍ਹੇ ਸੀਗੇ ਤੇ ਥੱਲੇ ਉਤਰੇ ਆਏ ਇੱਦਾਂ ਕਰਕੇ, ਉਹ ਤਾਂ ਕਰਕੇ ਫਿਰ ਇਹ ਟਨਲ ਨਹੀਂ ਬਣੇਗੀ, ਨਾ ਰੋਡ ਬਣ ਸਕਦਾ ਉੱਥੇ। ਸੋ ਇੱਥੇ ਰੋਡ ਫੇਰ ਸ਼ੁਰੂ ਹੋ ਗਿਆ ਹਾਈਵੇ। ਗੱਡਿਆਂ ਤੇ ਲਈ ਜਾਂਦੇ ਆ ਪੱਠੇ। ਇਹ ਲੋਹੇ ਦਾ ਬਾਬਾ ਜੀ ਟਾਇਰ, ਟਾਇਰ ਲੋਹੇ ਦਾ ਨਾ, ਹਲਕਾ ਜਿਹਾ ਲਾਇਆ ਵਾ ਕਿ ਹੈਂ।
ਨਹੀਂ, ਸਾਰਾ ਲੋਹੇ ਦਾ ਹੈ।
ਹਾਂ, ਰੇਹੜੀ ਸਾਰੀ ਲੋਹੇ, ਰੇਹੜੀ ਲੋਹੇ ਦੀ ਹੈ ਸਾਰੀ। ਹਾਂ।
ਆ ਵੀ ਲੋਹੇ ਦੀ ਆ।
ਹਾਂ, ਇਹ ਆਪਾਂ ਪਹੁੰਚ ਗਏ 40 ਗਾਉਂ। 40 ਗਾਉਂ ਆ ਗਏ ਵੀ ਆਪਾਂ, ਤੇ ਇੱਥੋਂ ਲੈਨੇ ਆ ਕੋਈ ਫਰੂਟ ਤੇ ਫਰਾਟ।
ਮੇਰੇ ਥੱਲੇ ਤਾਂ ਪਈ ਹੈ ਲੱਤ।
ਸੋ ਇਹ ਹੈ ਜੀ 40 ਗਾਉਂ ਰੁਕੇ ਸੀ ਅਸੀਂ, 40 ਗਾਉਂ ਦੇ ਅੰਦਰ ਆਏ ਸੀ। ਆ ਪੁਲਿਸ ਸਟੇਸ਼ਨ ਦੇ ਬਾਹਰ ਖੜੇ ਹਾਂ ਅਸੀਂ। ਉਹ ਪੁਲਿਸ ਵਾਲਿਆਂ ਨੇ ਨਹੀਂ ਬੁਲਾਇਆ ਗਾ, ਅਸੀਂ ਬਸ ਆਪਦੇ ਦੋਸਤ ਵਾਸਤੇ ਕੋਈ ਸਮਾਨ ਲਿਆ ਥੋੜ੍ਹਾ ਜਿਹਾ। ਉਹ ਨੰਦਨ ਕਰਕੇ ਰੁਕੇ ਸੀਗੇ, ਨੰਦਨ ਦੇ ਉੱਥੋਂ ਲਏ ਪੇੜੇ ਤੇ ਇੱਥੋਂ ਫਰੂਟ ਲੈ ਕੇ ਤੇ ਹੁਣ ਚੱਲੇ ਆ। ਛੋਟਾ ਜਿਹਾ ਪਿੰਡ ਹੀ ਆ, ਮੈਨੂੰ ਕੋਈ ਪਤਾ ਨਹੀਂ, ਮੈਂ ਬਾਅਦ ਚ ਕਹਿੰਦਾ ਵੀ ਇਹ ਤਾਂ ਬਹੁਤ ਵੱਡਾ ਪਿੰਡ ਆ ਬਾਈ, ਤੇ ਮੈਂ ਵੀ ਉੱਥੋਂ ਮਿਲ ਜੂ ਸਾਰਾ ਕੁਝ, ਪਰ ਨਹੀਂ, ਛੋਟਾ ਜਿਹਾ ਪਿੰਡ ਸੀਗਾ। ਚਲੋ ਚੱਲੀਏ। ਪਿੱਛੇ ਮੀਂਹ ਪਈ ਜਾਂਦਾ ਸੀ ਦੱਬ ਕੇ, ਹੈਂ, ਵਾਧੂ ਮੀਂਹ ਪਿਆ ਪੂਰਾ ਜ਼ੋਰਾਂ ਸ਼ੋਰਾਂ ਤੇ, ਤੇ ਇੱਥੇ ਪਾਣੀ ਦਾ ਪਤਾ ਵੀ ਨਹੀਂ ਕਿੱਧਰ ਗਿਆ। ਮੀਂਹ ਪਿਆ ਪਰ ਪਾਣੀ ਦਾ ਪਤਾ ਹੀ ਨਹੀਂ। ਹੁਣੇ ਹੁਣੇ ਇਹ ਹੈ ਮਹਾਰਾਸ਼ਟਰ, ਇੱਥੇ ਪਾਣੀ ਦਾ ਨਹੀਂ ਪਤਾ ਲੱਗਦਾ ਛੇਤੀ ਕਿਤੇ। ਸੁੱਕੀ ਪਈ ਹੈ ਸੜਕ ਦੀ ਤਾਂ। ਖੇਤ ਸ਼ੁਰੂ ਹੋ ਗਏ ਖੇਤ। ਬਾਕੀ 20 ਕਿਲੋਮੀਟਰ ਰਹਿ ਗਿਆ ਸਾਡਾ ਵੇਲਗਾਉਂ, ਤੇ ਉਹ ਬਾਈ ਦੇ ਘਰੇ ਜਾਣਾ। ਇਹ ਸ਼ਹਿਰ ਪਿੰਡ ਦਾ ਨਾਮ ਹੈਗਾ ਜੀ ਪਿਲਖੋੜ। ਹੁਣ ਉਦੋਂ ਆਏ ਹਾਂ 40 ਗਾਉਂ ਤੋਂ ਪਿਲਖੋੜ, ਪਿਲਖੋੜ ਤੋਂ ਹੁਣ ਚੱਲੇ ਹਾਂ ਵੇਲਗਾਉਂ, ਜਿਹੜਾ ਇੱਥੋਂ ਰਹਿ ਗਿਆ 13 ਕਿਲੋਮੀਟਰ।
ਲੈਣੀ ਵੀ ਮੁੰਡਾ ਨੋ ਕੱਟ ਲਾਂ ਫਿਰ।
13 ਕਿਲੋਮੀਟਰ ਰਹਿ ਗਿਆ ਸਾਡਾ ਪਿੰਡ।
ਖਾ ਲਈਏ।
ਪੱਥਰ ਹੀ ਪੱਥਰ ਹੈ ਸਾਰਾ ਏਰੀਏ 'ਚ। ਹੈਂ, ਪਾਣੀ ਬੜਾ ਘੈਂਟ ਲੱਗੀ ਜਾਂਦਾ।
ਮੰਮੀ, ਤੁਸੀਂ ਖਾਣੀ ਆ?
ਨਹੀਂ ਪੁੱਤ, ਖਾ ਲਿਆ ਮੈਂ।
ਹੈ ਤਾਂ ਗੰਦਾ ਪਾਣੀ। ਹੂੰ ਆਹ ਸੜਕ ਆ ਗਈ ਭਾਈ ਅੱਗੇ ਲਿੰਕ ਰੋਡ ਦੀ।
ਦੇਖੋ, ਬੱਚਾ ਆਇਆ ਲੈ ਕੇ।
ਹੈਗਾ ਇੱਥੋਂ 6.7 ਕਿਲੋਮੀਟਰ ਤੇ ਪਿੰਡ ਆ ਉਹਨਾਂ ਦਾ, ਤੇ ਲਿੰਕ ਰੋਡ ਆ ਗਿਆ।
ਮੰਮਾ, ਉਹ ਚੋਕਲੇਟ।
ਆ ਗਿਆ ਨਾ।
ਇਹ ਕੀ ਹੈ?
ਹੈਂ?
ਜਿੱਤੇ ਵਾਈਟ ਵਾਈਟ ਕੀ ਹੈ?
ਕੀ ਆ ਗਿਆ?
White white.
ਕਿੱਥੇ?
ਉਹ ਪਿੱਛੇ। ਪਿੱਛੇ ਲੱਗ।
ਆ ਇਹ ਕਹਿੰਦਾ ਕਿਹਾ ਪੂੜੇ ਗਾਂਵ ਆਹੇ ਵਾਨੇ ਸਵਕਾਸ਼ ਚਲਾਵਾ ਹੈ ਚੱਲ ਵਾ।
ਵਾਹਨੇ ਸਵਕਾਸ਼ ਚਲਾਵਾ।
ਚਲ, ਮਰਾਠੀ ਤਾਂ ਸਿੱਖ ਕੇ ਜਾਊਂਗੀ।
ਹਾਂ, ਉਹ ਤਾਂ ਮਾੜੀ ਮੋਟੀ ਤਾਂ ਸਿੱਖੀ ਵੀ ਹੈ।
ਆ ਬਿਠਾ, ਆ ਬਿਠਾਈਏ
ਸੱਚ ਕੀ ਪਤਾ ਇੱਥੇ ਹੀ ਹੋਵੇ ਹਨਾ, ਆਪਣਾ ਵੇਟ ਕਰਦਾ ਹੋਵੇ, ਲੈ ਕੇ ਜਾਊਂਗਾ।
ਲੈ, ਜੋ ਤੇ ਲੋਕੇਸ਼ਨ ਦਿੱਤੀ ਵੀ ਤਾਂ ਹੁਣ।
ਆਹੀ ਪਿੰਡ ਦਾ।
ਆ ਨਹੀਂ ਖੜਾ ਗਾ, ਆਹ ਵੇ ਖੜਾ ਮੇਰੇ ਖਿਆਲ ਨਾਲ ਮੋਟਰਸਾਈਕਲ ਤੇ ਕਿ ਨਹੀਂ? ਉਹ ਬੁੜੀਆਂ ਨੱਚੀ ਜਾਂਦੀਆਂ ਉਧਰਲੇ ਪਾਸੇ।
ਐਵੇਂ ਸੋਮਨੇ ਥੋੜੀ ਮੋਟਰਸਾਈਕਲ ਵਾਲਾ।
ਅੱਛਾ, ਆ ਭਾਈ ਸਵਪਨਿਲ ਦਾ ਘਰ ਹੈ ਤਾਂ ਭਾਈ ਨਿਵਾਸ ਇੱਥੇ ਚੱਲੇ ਹੁਣ, ਇੱਧਰ ਪਹੁੰਚੇ ਇੱਧਰੋਂ। ਉਹ ਵਾਹਿਗੁਰੂ ਜੀ, ਆਹ ਸਾਡੀ ਗੱਡੀ ਖੜੀ ਆ, ਪਹੁੰਚ ਗਏ ਤਾਂ ਭਾਈ ਨਿਵਾਸ ਤੇ। ਆ ਸਵਪਨਿਲ ਬਾਈ ਦੇ ਘਰੇ ਕਮਰੇ ਦੇ ਵਿੱਚ ਆ ਭਾਂਡੇ ਪਏ ਆ ਉੱਪਰ, ਤੇ ਆਹ ਕਮਰਾ ਭਾਈ, ਤੇ ਵੈਂਟੀਲੇਸ਼ਨ ਵਾਸਤੇ ਬੜੀ ਸੋਹਣੀ ਆ, ਹਵਾ ਕਿੰਨੀ ਠੰਡੀ।
हमेशा चलती रहती है।
ਇਹਨਾਂ ਦੀ ਬੈਠਕ ਹੈ ਸਭ ਤੋਂ ਪਹਿਲਾਂ, ਠੀਕ ਹੈ।
राजेश भैया का भी एक हाँ, उस टाइम।
ਤੇ ਉਧਰਲੇ ਪਾਸੇ ਦੋ ਕਮਰੇ ਆ ਜਾਂਦੇ ਇੱਦਾਂ ਕਰਕੇ। ਆ ਇਹਨਾਂ ਦੀ ਲੋਕਲ ਕੋਈ ਸਬਜ਼ੀ ਹੈ ਸ਼ਾਇਦ, ਨਾਮ ਨਹੀਂ ਪਤਾ भैया, इसका नाम नहीं पता।
ये वड़े वड़े की सब्जी कहते हैं।
वड़े की?
हाँ।
अच्छा, और ये?
ये दाल है।
दाल है?
हाँ, दाल तड़का।
ਦਾਲ ਤੜਕਾ ਬਣਾਇਆ ਤੇ ਵੜੇ ਦੀ ਸਬਜ਼ੀ ਆ। ਵੜੇ ਹੁੰਦੇ ਇਹਨਾਂ ਦੀ ਲੋਕਲ ਡਿਸ਼ ਆ ਕੋਈ, ਠੀਕ ਹੈ। ਤੇ इसको क्या बोले?
आम्रखंड।
अमरखंड। अमरखंड इसको बोलते हैं, मीठा होता है।
आम का होता है।
अच्छा, आम का, ਅੱਛਾ। ਸੋ ਇਹ ਆ ਬਈ ਸਵਪਨਿਲ ਬਾਈ ਦਾ ਘਰ ਤੇ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕ ਲਿਆ। ਇਹ ਤਾਂ ਰਾਤ ਦਾ ਪ੍ਰੋਗਰਾਮ ਬਣਾਈ ਬੈਠੇ, ਕਹਿੰਦੇ ਰਾਤ ਰਹੋ ਸਾਡੇ ਕੋਲ। ਮੈਂ ਕਿਹਾ ਇੰਨਾ ਟਾਈਮ ਨਹੀਂ ਹੈਗਾ ਗਾ, ਮਨਮਾੜ ਵੀ ਜਾਣਾ ਤੇ ਫਿਰ ਤਾਂ ਕਰਕੇ ਔਖਾ ਹੋ ਜਾਊਗਾ। ਤੇ ਆਪਣੀ ਗੱਡੀ ਖੜੀ ਆ। ਸੋ ਪਿੰਡ ਹੈ, ਪਿੰਡ ਦਾ ਨਾਮ ਹੈਗਾ ਵੇਲ ਗਾਉਂ, ਇੱਦਾਂ ਕਰਕੇ ਆ। ਟੂਟੀ ਨੂੰ ਲੌਕ ਲਾਇਆ ਵਾ, ਪਹਿਲੀ ਵਾਰੀ ਵੇਖਿਆ ਯਾਰ। ਹੈਂ, ਇਹਦੀ ਟੂਟੀ ਮੈਂ ਵੇਖੀ ਨਹੀਂ। ये कोई और ले जाता पानी? किसके लिए लगाया ये?
अच्छा, इसके बारे में हमें बताओ, ये क्या होता है?
क्या बात है, ਜੈ ਹੋ।
ਦਾਦੀ ਸਰਪੰਚ ਆ ਗਈ ਜਾਂਦੇ ਉਹਨਾਂ ਦੀ।
ਮੰਮੀ, ਇਹ ਸਾੜੀ ਦਿੱਤੀ ਤੈਨੂੰ ਇਹ?
ਸਾੜੀ ਦਿੱਤੇ ਹਮਾਰੇ ਮਹਿਮਾਨ।
ਹਾਂ। ਓਹੋ।
ਵਾਹਿਗੁਰੂ ਤੈਨੂੰ ਤੰਦਰੁਸਤੀਆਂ ਦੇਵੇ।
ਇਹ ਹੈ ਸਵਪਨਿਲ ਦੇ ਘਰ ਦੇ ਬਾਹਰ ਦਾ ਰਸਤਾ, ਮਤਲਬ ਕਿ ਹੁਣ ਜਾਈ ਜਾਂਦੇ ਹਾਂ ਅਸੀਂ ਨੰਦਗਾਉਂ, ਨੰਦਗਾਉਂ ਤੋਂ ਮਨਮਾੜ, ਜੋ ਕਿ ਹੈ ਇੱਥੋਂ 45 ਕਿਲੋਮੀਟਰ। ਤੇ ਪਿੱਛੇ ਤਾਂ ਸੜਕ ਬਹੁਤ ਜ਼ਿਆਦਾ ਖਰਾਬ ਸੀਗੀ, ਸੋ ਫਿਲਹਾਲ ਠੀਕ ਆਈ ਹੈ ਹੁਣ ਜੇ ਜਾ ਕੇ ਸਹੀ ਠੀਕ ਆਈ ਹੈ ਸੜਕ। ਤੇ ਇੱਥੋਂ 31 ਕਿਲੋਮੀਟਰ ਰਹਿ ਗਿਆ ਮਨਮਾੜ। ਤੇ ਬਾਕੀ ਠੀਕ ਸੀਗਾ, ਬਹੁਤ ਚੰਗਾ ਲੱਗਿਆ ਉਹਨਾਂ ਨੂੰ ਮਿਲ ਕੇ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਇਹੋ ਜਿਹੀ ਸੜਕ ਆ ਜਾਂਦੀ ਵਿੱਚ ਵਿੱਚ ਤਾਂ। ਤੇ ਇਧਰਲੇ ਪਾਸੇ ਨਾ
ਮੱਛਰ ਬਹੁਤ ਹੋਊਗਾ ਨਾ ਦੇ।
ਮੱਛਰ ਤਾਂ ਹੈਗਾ। ਇਹਨਾਂ ਦੇ ਪਾਸੇ ਨਾ ਇੱਕ ਚੀਜ਼ ਹੈ ਵੀ ਜਿੰਨੇ ਵੀ ਘਰ ਹੈਗੇ, ਹੁਣ ਅਸੀਂ ਕਿਸੇ ਦੇ ਘਰੇ ਲੋਕਲ ਸੀਗੇ, ਮੇਨ ਗੇਟ ਹੈ ਨਹੀਂਗਾ, ਸਿਰਫ ਇੱਕ ਦਰਵਾਜ਼ਾ ਹੈ, ਮੇਨ ਗੇਟ ਉਹੀ ਹੈ। ਕਿਤੇ ਵੀ ਉਹਨਾਂ ਦੇ ਮੇਨ ਗੇਟ ਹੈ ਨਹੀਂ ਘਰਾਂ ਦੇ, ਸਿਰਫ ਤੇ ਸਿਰਫ ਉਹੀ ਹੈ ਬਸ, ਜਿਹੜੇ ਚਾਰ ਦੀਵਾਰੀ ਹੈ ਨਹੀਂਗੀ, ਚਾਰ ਦੀਵਾਰੀ ਕਿਸੇ ਘਰ ਦੀ ਹੈ ਨਹੀਂਗੀ।
ਕਮਰੇ ਦੇ ਬੂਹੇ ਨਹੀਂ ਹੈਗੇ।
ਬਹੁਤ ਵਧੀਆ। ਇਹ ਹੈ ਨੰਦਗਾਉਂ ਤੋਂ ਮਨਮਾੜ ਰੋਡ, ਫਿਲਹਾਲ ਉੱਧਰ ਜਾ ਰਹੇ ਹਾਂ, 20 ਕਿਲੋਮੀਟਰ ਰਹਿ ਗਿਆ ਮਨਮਾੜ। ਤੇ ਠੀਕ ਹੈ ਬਸ, ਬਾਕੀ ਗੁਰਦੁਆਰਾ ਸਾਹਿਬ ਸਿੱਧਾ ਪਹੁੰਚ ਕੇ ਮਿਲਦੇ ਹਾਂ ਜੀ। ਵਾਹਿਗੁਰੂ, ਪਹੁੰਚ ਗਏ ਮਨਮਾੜ ਗੁਰਦੁਆਰੇ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ।
ਸੋ ਵਾਹਿਗੁਰੂ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ ਮਨਮਾੜ ਸਾਹਿਬ, ਗੁਰਦੁਆਰਾ ਸ੍ਰੀ ਗੁਪਤਸਰ ਸਾਹਿਬ ਮਨਮਾੜ। ਗੁਪਤਸਰ ਸਾਹਿਬ ਹੈ ਗੁਰਦੁਆਰਾ ਸਾਹਿਬ ਦਾ ਨਾਮ, ਗੁਪਤਸਰ ਸਾਹਿਬ ਮਨਮਾੜ। ਸੋ ਇੱਧਰ ਲੰਗਰ ਹਾਲ ਹੈ ਜੀ ਆ ਸਾਹਮਣੇ। ਤੇ ਹੁਣ ਪਤਾ ਕਰਦੇ ਹਾਂ ਕਮਰਿਆਂ ਦਾ।